ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨਕਾ ਤੋ ਆਓ ਹਮਾਰੇ ਪਾਸ। ਸੋ ਦੋਸਤੋ ਪੰਜਾਬੀਓ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਛੋਟੇ ਬੱਚੇ ਸਾਹਿਬਜ਼ਾਦੇ ਦਸ਼ਮੇਸ਼ ਪਿਤਾ ਦੇ ਅੱਖਾਂ ਦੇ ਤਾਰੇ ਦੁਲਾਰੇ ਮਾਤਾ ਗੁਜਰ ਕੌਰ, ਇਹ ਤਾਂ ਇਹਨਾਂ ਸਿਧਾਂਤਾਂ ਦੇ ਪਹਿਰੇ ਦੇ ਗਏ ਨੇ, ਇਹ ਤਾਂ ਇਹਨਾਂ ਪ੍ਰਿੰਸੀਪਲਸ ਤੇ ਖਰੇ ਉਤਰੇ ਨੇ ਤੇ ਆਪ ਨੀਹਾਂ 'ਚ ਚਿਣੇ ਗਏ ਤੇ ਸਿੱਖੀ ਦੀਆਂ ਨੀਹਾਂ ਨੂੰ ਮਜ਼ਬੂਤ ਕਰ ਗਏ। ਪਰ ਆਹ ਦੇਖੋ ਫਿੱਟ ਲਾਹਨਤੀ ਲੋਕਾਂ ਤੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਪੱਗਾਂ ਸਿਰ ਫਸਾਏ ਨੇ, ਇਹ ਉਹ ਲੋਕ ਨੇ। ਸੱਚੀ ਜਿਹੀ ਗੱਲ ਦੱਸਾਂ ਯਾਰ, ਕਚੀਚੀ ਚੜ੍ਹਦੀ ਇਹਨਾਂ ਨੂੰ ਦੇਖ ਕੇ ਯਾਰ। ਆਹ ਪਹਿਲਾਂ ਇੱਕ ਵੀਡੀਓ ਦੇਖੋ, ਫੇਰ ਗੱਲ ਕਰਦੇ ਆ ਤੇ ਫੇਰ ਆਪਾਂ ਫੈਸਲਾ ਕਰਦੇ ਆ ਵੀ ਇਹ ਚੀਜ਼ਾਂ ਦਾ ਜ਼ਿੰਮੇਵਾਰ ਕੌਣ ਆ। ਮਾਂ-ਬਾਪ ਜ਼ਿੰਮੇਵਾਰ ਨੇ, ਘਰ ਦੇ ਵੱਡੇ ਜ਼ਿੰਮੇਵਾਰ ਨੇ ਜਾਂ ਸ਼੍ਰੋਮਣੀ ਕਮੇਟੀ ਜਿੰਦੇ ਜ਼ਿੰਮੇਵਾਰ ਆ। ਪਹਿਲਾਂ ਵੀਡੀਓ ਦੇਖੋ ਯਾਰ।
ਪੁੱਛਣਾ ਵੀ ਅੱਜ ਕੀ ਆ?
ਹਾਂਜੀ, ਇੰਨਾ ਨਹੀਂ ਪਤਾ ਬਸ।
ਪਤਾ ਨਹੀਂ।
ਬਸ, thank you.
ਪੁੱਛਣਾ ਵੀ ਅੱਜ ਕੀ ਆ?
ਹਾਂਜੀ, ਇੰਨਾ ਨਹੀਂ ਪਤਾ ਬਸ।
ਪਤਾ ਨਹੀਂ।
ਬਸ, thank you.
ਹਾਂਜੀ ਵੀਰੇ, ਦੇਖ ਲਈ ਵੀਡੀਓ? ਉਹ ਯਾਰ ਦੱਸ, ਤੇ ਸੋਹਣੀ ਦਸਤਾਰ ਬੰਨ੍ਹੀ ਵੀ ਆ ਸਿਰ ਤੇ, ਤੂੰ ਕਹਿਣਾ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਤੂੰ ਭੱਜਿਆ ਜਾਂਦਾ ਹੈ ਜਿਵੇਂ ਮਖਿਆਲ ਮਗਰ ਪਿਆ ਹੁੰਦਾ ਤੇਰੇ ਡੂਮਣਾ ਹੈ, ਤੇ ਐਡੀ ਸੋਹਣੀ ਦਸਤਾਰ ਬੰਨ੍ਹਣ ਦਾ ਫਾਇਦਾ ਕੀ ਆ ਯਾਰ? ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਕਹਿੰਦੇ ਨੇ ਵੀ ਪੱਗਾਂ ਸਿਰ ਫਸਾਏ ਹੋਏ ਨੇ ਯਾਰ। ਸ਼ਰਮ ਕਰੋ ਯਾਰ। ਉਹ ਛੋਟੇ ਛੋਟੇ ਬੱਚੇ ਉਹ ਆਪਣੇ ਲਈ ਐਡੇ ਐਡੇ ਬਲੀਦਾਨ ਦੇ ਗਏ ਤੇ ਤੁਹਾਨੂੰ ਤੁਹਾਨੂੰ ਇੱਲ ਤੇ ਕੁੱਕੜ ਨਹੀਂ ਆਉਂਦਾ, ਸਵਾਹ ਦੀ ਖੇਹ ਨਹੀਂ ਆਉਂਦਾ। ਦੱਸ, ਸਿਰ ਤੇ ਇੰਨੀ ਸੋਹਣੀ ਦਸਤਾਰ ਬੰਨ੍ਹੀ ਆ ਕਿ ਜੀ ਮੈਨੂੰ ਨਹੀਂ ਕੁਛ ਪਤਾ, ਮੈਨੂੰ ਨਾ ਪੁੱਛ, ਛੱਡੋ ਜੀ ਛੱਡੋ, ਛੱਡੋ ਜੀ ਛੱਡੋ। ਲੈ ਦੱਸ ਓਏ ਯਾਰ, ਸੱਚ ਦੱਸਾਂ ਕਚੀਚੀ ਚੜ੍ਹਦੀ ਆ। ਆਹ ਇੱਕ ਹੋਰ ਵੀਡੀਓ ਦੇਖੋ, ਫੇਰ ਗੱਲ ਗਾਹਾਂ ਕਰਦੇ ਆ ਯਾਰ।
ਦੱਸ ਦਿਓ।
ਇੱਕ ਫਤਿਹ ਸਿੰਘ।
ਹਾਂਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਹੋਰ ਨਹੀਂ ਪਤਾ।
ਹੈ, ਹੋਰ ਨਹੀਂ ਪਤਾ? ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਨਾਈਨਥ।
ਬੇਟੇ, ਫਿਰ ਗਲਤ ਗੱਲ ਆ, ਗਲਤ ਗੱਲ ਆ ਨਾ, ਆਪੇ ਦੱਸੋ ਵੀ ਸਹੀ ਆ ਕਿ ਗਲਤ ਆ?
ਹੋਰ ਮੈਨੂੰ ਦੱਸਦੀ ਆਂਟੀ, ਐਡੀ ਛੇਤੀ ਭੁੱਲ ਗਈ ਉੱਧਰ ਅੱਜ ਹੋਰ ਤੇ ਦੱਸਦੀ ਆਂਟੀ।
ਹੈ?
ਮੈਂ ਮੈਨੂੰ ਸ਼ਰਮ ਆਉਂਦੀ, ਮੈਂ ਨਹੀਂ।
ਦੇਖ ਲਈ ਵੀਡੀਓ? ਉਹ ਫਿੱਟ ਲਾਹਨਤੀ ਆ। ਉਹ ਤਾਂ ਛੋਟੀ ਜਿਹੀ ਕੁੜੀ ਨੂੰ ਪੁੱਛ ਰਿਹਾ ਸਵਾਲ ਬਾਈ ਜੀ, ਤੇ ਉਹ ਜਿਹੜੀ ਕੋਲ ਖੜੀ ਆ, ਨੱਕ 'ਚ ਕੋਕਾ ਜਿਹਾ ਪਾਇਆ, ਪਤਾ ਨਹੀਂ ਕੀ, ਉਹ ਦੰਦ ਕਿਵੇਂ ਕੱਢਦੀ ਆ। ਦੱਸ, ਉਹ ਹਾਸੇ ਵਾਲੀ ਗੱਲ ਆ ਕੋਈ ਹੈ? ਸ਼ਰਮ ਕਰੋ ਯਾਰ, ਸਿਆਣੀ ਬਿਆਣੀ ਤੂੰ ਹੈਗਾ, ਕੋਲ ਖੜੀ ਦੰਦ ਕੱਢੀ ਜਾਂਦੀ ਆ। ਗਾਂਹ ਕੁੜੀ ਆ, ਉਹ ਕਹਿੰਦੀ ਆ ਅਖੇ ਉਹਨੂੰ ਪੁੱਛ ਰਹੇ ਨੇ ਪੱਤਰਕਾਰ ਸਾਹਿਬ, ਅਖੇ ਮੈਨੂੰ ਸ਼ਰਮ ਆਉਂਦੀ ਆ। ਲੈ ਦੱਸ, ਫਿੱਟ ਲਾਹਨਤੀ ਆ ਤੁਹਾਡੇ ਯਾਰ, ਸਵਾਹ ਦੀ ਖੇਹ ਹੋ ਤੁਸੀਂ।
ਉਹ ਇੱਕ ਕੋਲੇ ਉਹ ਖੜੀ ਆ ਲੇਡੀਜ਼, ਲੇਡੀ ਖੜੀ ਆ ਕੋਲੇ, ਉਹ ਐ ਮੂੰਹ ਤੇ ਹੱਥ ਰੱਖ ਕੇ ਆ ਦੰਦ ਕੱਢੀ ਜਾਂਦੀ ਆ ਯਾਰ। ਹੈਂ, ਉਹ ਸ਼ਰਮ ਕਰੋ ਯਾਰ ਤੁਸੀਂ, ਸੱਚੀ ਗੱਲ ਆ। ਤੁਸੀਂ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਸ਼ੋਕ ਸਭਾ, ਤੁਸੀਂ ਤਾਂ ਇਹਨੂੰ ਮੇਲਾ ਹੀ ਮੰਨਦੇ ਹੋ ਯਾਰ। ਹੈਂ, ਆ ਇੱਕ ਹੋਰ ਆ ਬਾਈ ਜੀ ਸਿਆਣੇ ਬਿਆਣੇ, ਉਹਨਾਂ ਨੂੰ ਬਾਈ ਜੀ ਨੇ ਪੁੱਛਿਆ ਕਿ ਅੱਜ ਕੀ ਆ, ਕਹਿੰਦਾ ਛੱਡੋ ਹੀ ਛੱਡੋ ਛੱਡੋ। ਲੈ ਆ ਦੂਜੇ ਨੇ ਜਵਾਬ ਦਿੱਤਾ, ਇੱਕ ਉਹਨੂੰ ਪੁੱਛਿਆ, ਕਹਿੰਦੇ ਅੱਜ ਕੀ ਆ, ਉਹ ਕਹਿੰਦਾ ਕ੍ਰਿਸਮਸ। ਲੈ ਉਹ ਮੈਂ ਇਹ ਨਹੀਂ ਕਹਿੰਦਾ ਵੀ ਬਾਈ ਕ੍ਰਿਸਮਸ ਵਾਲਿਆਂ ਨੂੰ ਉਹਨਾਂ ਨੇ ਮੁਬਾਰਕ ਆ, ਉਹਨਾਂ ਦਾ ਤਿਉਹਾਰ ਆ, ਪਰ ਸਾਡੇ ਲਈ ਤਾਂ ਸਾਡੇ ਦਸ਼ਮੇਸ਼ ਪਿਤਾ ਦੇ ਜੇ ਬੱਚਿਆਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਸਾਡੇ ਲਈ ਤਾਂ ਉਹ ਸਾਰੇ ਚੀਜ਼ਾਂ ਤੋਂ ਉੱਤੇ ਆ। ਤੇ ਮੈਂ ਇਹ ਲੋਕਾਂ ਤੋਂ ਹੈਰਾਨ ਆ ਜਿਹਨੇ ਪੱਗਾਂ ਸਿਰ ਫਸਾਏ ਵੇ ਨੇ। ਆਹ ਸਿਆਣਾ ਬਿਆਣਾ ਕਹਿੰਦਾ ਲੈ ਛੱਡੋ ਜੀ ਛੱਡੋ, ਦੱਸੋ। ਉਹ ਇੱਕ ਕਹਿੰਦਾ ਕਹਿੰਦਾ ਬਾਈ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਯਾਰ, ਸਿਰ ਤੇ ਪੱਗ ਬੰਨੀ ਹੋਈ ਆ। ਤੇ ਜਵਾਕ ਨੂੰ ਪੁੱਛਿਆ, ਉਹਦੇ ਵੀ ਸਿਰ ਤੇ ਪੱਗ ਬੰਨੀ ਵੀ ਆ, ਕਿ ਅੱਜ ਕੀ ਆ, ਕਹਿੰਦਾ ਜੀ ਕ੍ਰਿਸਮਸ ਹੈ ਅੱਜ। ਦੱਸੋ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਨੂੰ ਨੌਲੇਜ ਹੋਣਾ ਗਲਤ ਆ, ਵੀ ਕਾਹਤੇ ਤੁਹਾਨੂੰ ਪਤਾ ਵੀ ਅੱਜ ਕ੍ਰਿਸਮਸ ਆ, ਨੌਲੇਜ ਰੱਖੋ ਯਾਰ, ਪਰ ਯਾਰ ਆਪਦਾ ਤਾਂ ਯਾਦ ਰੱਖੋ, ਕੋਈ ਛੋਟੀ ਮੋਟੀ ਕੁਰਬਾਨੀ ਥੋੜ੍ਹੀ ਦੀ ਯਾਰ ਕੋਈ। ਆਹ ਵੀਡੀਓ ਦੇਖੋ, ਆਹ ਸਿਆਣੇ ਬਿਆਣੇ ਨੂੰ ਦੇਖੋ ਪਹਿਲਾਂ।
ਕੀ ਫਰਕ ਹੁਣ ਜਿਵੇਂ ਕ੍ਰਿਸਮਸ ਇੰਨੀ ਜ਼ਿਆਦਾ ਚੱਲ ਰਹੀ ਆ ਉਹਦਾ ਜੀ।
ਅੱਛਾ ਅੱਛਾ ਅੱਛਾ।
ਤੇ ਅੱਜ ਕੀ ਆ ਪਤਾ ਤੁਹਾਨੂੰ ਜੀ?
ਹਾਂਜੀ ਬਈ।
ਅੱਜ ਕੀ ਆ?
ਨਹੀਂ ਬਈ, ਜੇ ਇੰਨਾ ਪਤਾ ਹੁੰਦਾ ਤਾਂ ਦੇਖਣ ਨੂੰ
ਹੈ ਗਿਆਰਾਂ ਪੋਹ ਅੱਜ।
ਠੀਕ ਆ।
ਕੀ ਹੋਇਆ ਸੀ ਪਤਾ ਗਿਆਰਾਂ ਪੋਹ ਨੂੰ?
ਨਹੀਂ ਬਈ, ਮੈਨੂੰ ਕੁਛ ਨਹੀਂ ਪਤਾ।
ਸ਼ਹੀਦੀ ਦਿਹਾੜੇ ਕਿੰਨਾਂ ਦੇ ਚੱਲਦੇ ਨੇ, ਚਲੋ ਐਂ ਦੱਸ ਦਿਓ।
ਬਈ ਮੈਨੂੰ ਕੁਛ ਨਹੀਂ ਪਤਾ, ਠੀਕ ਆ।
ਕੀ ਆ ਪਤਾ?
ਹਾਂਜੀ, ਕ੍ਰਿਸਮਸ ਡੇ ਅੱਜ।
ਜੀ ਦੇਖ ਲਈ ਵੀਡੀਓ, ਦੁਰ ਫਿੱਟੇ ਮੂੰਹ ਤੇਰੇ ਜੰਮਣ ਤੇ, ਚਿੱਟੀ ਦਾੜੀ ਏ ਤੇਰੇ, ਸ਼ਰਮ ਕਰ ਤੂੰ। ਕਹਿੰਦਾ ਛੱਡੋ ਹੀ ਛੱਡੋ ਛੱਡੋ, ਲੈ ਜਾ ਕੇ ਟ੍ਰੇਨ ਫੜਦੀ ਹੈ ਨਾ ਤੈਂ ਯਾਰ। ਬਹੁਤ ਮੈਨੂੰ ਨਾ ਰਾਤ ਇਹ ਸਭ ਦੇਖ ਕੇ ਇੱਕ ਚੀਚੀ ਵੀ ਚੜੀ ਜਾਂਦੀ ਤੇ ਗੁੱਸਾ ਵੀ ਆਈ ਜਾਂਦਾ ਸੀ। ਆਹ ਗਾਹਾਂ ਦੇਖ ਲਓ, ਇੱਕ ਵੀਡੀਓ ਹੋਰ ਦਿਖਾਉਣਾ। ਢਾਡੀ ਜਥਾ ਉਹਨਾਂ ਨੂੰ ਪੁੱਛ ਰਹੇ ਨੇ ਆਪਣੇ ਪੱਤਰਕਾਰ ਸਾਹਿਬ, ਢਾਡੀ ਵੀਰ ਕਹਿੰਦੇ ਯਾਰ ਕੀ ਕਰੀਏ, ਸਾਰਾ ਕਹਿੰਦਾ ਅੰਦਰ ਟੋਡਰ ਮੱਲ ਹਾਲ ਆ ਜਿਹੜਾ ਖਾਲੀ ਪਿਆ, ਦੀਵਾਨ ਸਜਿਆ ਪਿਆ ਸੀ ਜਿੱਥੇ ਆ, ਕਹਿੰਦਾ ਬਾਹਰ ਕਹਿੰਦਾ ਬੂਥਿਆਂ ਦੇ ਉੱਤੇ ਕਹਿੰਦਾ ਆ ਲਾ ਕੇ ਆਪਣੇ ਕੀ ਆ ਮਾਸਕ ਜੇ, ਕੋਈ ਭੂਤ ਬਣਿਆ ਫਿਰਦਾ ਤੇ ਕੋਈ ਪੀਪਲੀਆਂ ਵਜਾਉਂਦਾ ਫਿਰਦਾ। ਕਹਿੰਦਾ ਇਹਨਾਂ ਨੂੰ ਪਤਾ ਹੀ ਨਹੀਂ ਕਹਿੰਦਾ ਕੁਛ। ਕਹਿੰਦਾ ਟੋਡਰ ਮੱਲ ਹਾਲ ਅੰਦਰੋਂ ਦੀਵਾਨ ਵਾਲਾ ਸਾਰਾ ਖਾਲੀ ਆ ਹਾਲ, ਦੀਵਾਨ ਹਾਲ, ਤੇ ਕਹਿੰਦਾ ਬਾਹਰ ਪੀਪੜੀਆਂ ਵੱਜਦੀਆਂ ਫਿਰਦੀਆਂ ਨੇ। ਆ ਸੁਣੋ ਢਾਡੀ ਸਾਹਿਬਾਨ ਕੀ ਕਹਿੰਦੇ ਨੇ, ਫਿਰ ਗੱਲ ਗਾਹਾਂ ਕਰਦੇ ਆਪਾਂ।
ਕਿਹਾ ਹੋਊਗਾ ਕਿ ਸ਼ਹੀਦੀ ਸਭਾਵਾਂ ਹੈ, ਚੜ੍ਹਦੀ ਕਲਾ ਵਾਲਾ ਇਤਿਹਾਸ ਸੁਣਾਉਣਾ ਬਹੁਤ ਸੰਗਤਾਂ ਅੱਗੇ ਹੋਣਗੀਆਂ।
ਦੱਸਣ ਵਾਲੇ ਤੇ ਸਟੇਜ ਤੇ ਦੱਸ ਰਹੇ ਨੇ, ਮੈਂ ਖੁਦ ਇੱਕ ਘੰਟੇ ਤੋਂ ਉੱਪਰ ਸਮਾਂ ਲਾ ਕੇ ਆਇਆ, ਪਰ ਅਗਲੇ ਪਾਸੇ ਦੀਵਾਨ ਦੇ ਵਿੱਚ ਸੌ ਬੰਦਾ ਨਹੀਂ ਤੇ ਬਾਹਰ ਮੇਲੇ ਦੇ ਵਿੱਚ ਲੰਘਿਆ ਨਹੀਂ ਜਾ ਰਿਹਾ।
ਪੀਪਣੀਆਂ ਬਾਜੇ ਵੱਜ ਰਹੇ ਆ। ਉਹ ਸਮਾਨ ਜੋ ਦੁਨੀਆ ਦੀ ਹਰ ਚੀਜ਼ ਬਾਜ਼ਾਰਾਂ 'ਚ ਮਿਲਦੀ, ਇੱਥੇ ਲੱਗੀ ਹੋਈ, ਮੇਲਾ ਬਣਿਆ ਪਿਆ।
ਜਦੋਂ ਸਾਡੇ ਸਿੱਖ ਬੱਚਿਆਂ ਨੂੰ ਕੋਈ ਵੀ ਪੱਤਰਕਾਰ ਸਵਾਲ ਕਰਕੇ ਪੁੱਛੇ ਵੀ ਅੱਜ ਮਾਛੀਵਾੜੇ ਸਾਹਿਬ ਦੇ ਵਿੱਚ ਕਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਾਂ ਤੇ ਉਹ ਭੱਜ ਜਾਂਦੇ ਨੇ ਕੈਮਰੇ ਦੇ ਮੂਹਰਿਓਂ, ਜਾਂ ਉਹ ਕਹਿੰਦੇ ਨੇ ਜੀ ਇੱਥੇ ਗੁਰੂ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ।
ਸੁਣ ਲਿਆ ਢਾਡੀ ਸਾਹਿਬਾਨਾਂ ਨੂੰ ਯਾਰ, ਉਹ ਵਿਚਾਰੇ ਉਹ ਵੀ ਕੀ ਕਰਨ, ਕਿਹਨੂੰ ਸੁਣਾਉਣਾ ਇਤਿਹਾਸ? ਹਾਲ ਤਾਂ ਖਾਲੀ ਪਿਆ ਸਾਰਾ ਹੈ, ਬਾਹਰ ਪੀਪੜੀਆਂ ਵਜਾਉਂਦੇ ਫਿਰਦੇ ਨੇ, ਹੈਲੋਵੀਨ ਮਨਾਉਂਦੇ ਫਿਰਦੇ ਨੇ ਬਾਹਰ। ਸ਼ਰਮ ਕਰੋ ਯਾਰ। ਗਾਹਾਂ ਆਹ ਇੱਕ ਹੋਰ ਸਿਰੇ ਹੀ ਲਾਤੀ ਕੁੜੀ ਨੇ। ਉਹ ਇੱਕ ਇਹ ਨਹੀਂ ਹੈ ਕਿ ਵੀ ਜਵਾਕੜੀ ਆ ਚੰਗੀ, ਮੇਰੇ ਖਿਆਲ ਨਾਲ ਪੰਦਰਾਂ ਸੋਲਾਂ ਸਤਾਰਾਂ ਸਾਲ ਦੀ ਕੁੜੀ ਆ। ਉਹਨੂੰ ਪੁੱਛਿਆ ਕਿ ਅੱਜ ਤੁਸੀਂ ਇੱਥੇ ਕਿੱਥੇ ਆਏ ਹੋ? ਕਹਿੰਦੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਆਏ ਹੋਏ ਆ। ਪੱਤਰਕਾਰ ਸਾਹਿਬ ਪੁੱਛਦੇ, ਕਹਿੰਦੇ ਕੀ ਹੋਇਆ? ਕਹਿੰਦੇ ਇੱਥੇ ਜੀ ਗੁਰੂ ਸਾਹਿਬ ਨੇ ਤਾੜੀ ਮਾਰੀ ਸੀ। ਲਓ ਆਹ ਵੀਡੀਓ ਦੇਖੋ ਯਾਰ, ਉਹ ਮੈਨੂੰ ਤਾਂ ਦੇਖ ਦੇਖ ਖਿੱਚ ਚੜ੍ਹਦੀ ਆ ਯਾਰ। ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ ਗਾਹਾਂ, ਠੀਕ ਆ ਨਾ? ਤੇ ਕਮੈਂਟ ਵੀ ਜ਼ਰੂਰ ਕਰਿਓ। ਪਹਿਲਾਂ ਯਾਰ ਚੀਚੀ ਚੜ੍ਹਦੀ ਆ, ਸੁਣੋ ਕੁੜੀ ਨੂੰ ਕੀ ਕਹਿੰਦੀ ਆ। ਅੱਗੇ ਲੈ ਤਾਂ ਗੁਰੂ ਸਾਹਿਬ ਨੇ ਤੇ ਤਾੜੀ ਮਾਰੀ ਸੀ।
ਸਮਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ।
ਪਲੱਸ ਟੂ ਦੇ ਪੇਪਰ ਹੋਣੇ ਨੇ ਅਜੇ, ਹਨਾ?
ਹਾਂਜੀ।
ਤਿਆਰੀ ਆ?
ਹਾਂਜੀ।
ਠੀਕ ਹੈ। ਤੇ ਅੱਜ ਕੀ ਕਰਨ ਆਏ ਹੋ ਇੱਥੇ?
ਹਾਂਜੀ।
ਕੀ ਕਰਨ ਆਏ ਹੋ ਅੱਜ?
ਛੋਟੇ ਸਾਹਿਬਜ਼ਾਦਿਆਂ ਦਾ।
ਹਾਂ, ਮੱਥਾ ਟੇਕਣ ਲਈ ਆਏ ਹੋ, ਹਨਾ? ਕੀ ਹੋਇਆ ਸੀ ਪਤਾ ਇੱਥੇ?
ਹਾਂਜੀ।
ਕੀ ਹੋਇਆ ਸੀ ਇੱਥੇ?
ਜੋਤੀ ਸਰੂਪ ਗੁਰਦੁਆਰਾ।
ਜੋਤੀ ਸਰੂਪ ਗੁਰਦੁਆਰਾ ਸਾਹਿਬ ਦੱਸ ਦਿਓ ਕੀ ਹੋਇਆ ਸੀਗਾ।
ਇੱਥੇ ਬਾਬਾ ਜੀ ਨੇ ਅ, ਮਾਰੀ ਤੇ ਤਾੜੀ।
ਹੈ ਜੀ?
ਇੱਥੇ ਬਾਬਾ ਜੀ ਨੇ ਤਾੜੀ ਮਾਰੀ।
ਤਾੜੀ ਮਾਰੀ ਸੀ? ਕਿੰਨਾਂ ਨੇ?
ਕੁਛ ਇੱਦਾਂ ਸੁਣਿਆ।
ਹੈ ਜੀ?
ਗੁਰੂ ਗੋਬਿੰਦ ਸਿੰਘ ਜੀ ਨੇ।
ਜੋਤੀ ਸਰੂਪ 'ਚ ਤਾੜੀ ਮਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂਜੀ, ਦੇਖ ਲਿਆ, ਕਹਿੰਦੇ ਲੈ ਗੁਰੂ ਸਾਹਿਬ ਨੇ ਇੱਥੇ ਤਾੜੀ ਮਾਰੀ ਸੀ। ਤੁਰ ਫਿੱਟੇ ਮੂੰਹ ਆ ਤੇਰੇ ਗਾਹਾਂ ਮਾਂ ਬਾਪ ਦੇ ਜਿਨ੍ਹਾਂ ਨੇ ਕੁਝ ਦੱਸਿਆ ਹੀ ਨਹੀਂ। ਸ਼ਰਮ ਕਰੋ ਯਾਰ, ਮੈਨੂੰ ਤਾਂ ਗੁੱਸਾ ਚੜ੍ਹੀ ਜਾਂਦਾ, ਕੀ ਕਰਾਂ ਦਾ ਯਾਰ ਦੱਸ। ਉਹ ਆਪਦੇ ਸਿਧਾਂਤਾਂ ਤੋਂ ਡੋਲੇ ਨਹੀਂ ਹੈਂ ਇੰਨੇ ਦਿਨ, ਪਰ ਉਹ ਤਾਂ ਯਾਰ ਰੱਬੀ ਰੂਹਾਂ ਦੀ, ਉਹ ਵੀ ਕਹਿੰਦੇ ਹੋਣਗੇ ਕਿਹੋ ਜਿਹਾ ਇਹਨਾਂ ਬਾਂਦਰਾਂ ਲਈ ਅਸੀਂ ਕੁਰਬਾਨੀਆਂ ਦਿੱਤੀਆਂ ਨੇ। ਦੁਰ ਫਿੱਟੇ ਮੂੰਹਾਂ। ਮੈਂ ਤਾਂ ਕਹਿੰਦਾ ਜੰਮਣ ਨੂੰ ਕੀ ਥੋੜਾ ਘਾਟਾ ਪਿਆ ਤੀ। ਮੈਂ ਤਾਂ ਕਹਿੰਦਾ ਹੁਣ ਇਹ ਦੱਸੋ ਦੋਸਤੋ ਵੀ ਇਹਨਾਂ ਦੇ ਮਾਂ ਬਾਪ ਦੀ ਘਾਟ ਆ ਇੱਥੇ ਕਿ ਸ਼੍ਰੋਮਣੀ ਕਮੇਟੀ ਦੀ ਘਾਟ ਆ? ਕਿਹਦੀ ਘਾਟ ਆ ਇੱਥੇ ਹੈਂ? ਸ਼ਰਮ ਕਰਨਾ ਯਾਰ, ਕੀ ਆ ਇਹ ਗੱਲਾਂ ਦੱਸ। ਦੁਰ ਫਿੱਟੇ ਮੂੰਹ, ਇਹਨਾਂ ਨੇ ਜੰਮਣ ਨੂੰ ਕੀ ਘਾਟਾ ਪਿਆ ਦੀ ਯਾਰ। ਸੋ ਦੋਸਤੋ, ਆਹ ਸਾਰਾ ਕੁਝ ਦੇਖ ਕੇ ਤੁਹਾਡਾ ਮਨ ਕੀ ਕਹਿਣਾ, ਕੀ ਵਿਚਾਰ ਨੇ ਤੁਹਾਡੇ? ਮੈਨੂੰ ਤਾਂ ਯਾਰ ਮੈਂ ਰਾਤ ਹੀ ਦੇਖਿਆ ਸੀ ਵੀਡੀਓਜ਼ ਤੇ ਫਿਰ ਸੋਚਿਆ ਵੀ ਤੁਹਾਡੇ ਨਾਲ ਸਾਂਝਾ ਕਰਾਂ ਤੇ ਤੁਹਾਡੇ ਵਿਚਾਰ ਲਵਾਂ, ਪਰ ਮੈਨੂੰ ਤਾਂ ਚੀਚੀ ਚੜ੍ਹਦੀ ਹੈ ਯਾਰ ਇਹਨਾਂ ਨੂੰ ਦੇਖ ਕੇ, ਸਹੁੰ ਲੱਗੇ ਮਹਾਰਾਜ ਦੀ। ਚਲ ਮੈਂ ਆਪ ਕਿਹੜਾ ਸਿੱਖੀ ਸਿਧਾਂਤਾਂ 'ਚ ਪੂਰਾ, ਪਰ ਕੋਸ਼ਿਸ਼ ਕਰਾਂਗੇ। ਪਰ ਯਾਰ ਕਮ ਸੇ ਕਮ ਆਪਦੇ ਬੱਚਿਆਂ ਨੂੰ ਇਤਿਹਾਸ ਤਾਂ ਦੱਸਣ ਇਹ ਵੀ ਅੱਜ ਕੀ ਹੋਇਆ ਸੀ। ਕ੍ਰਿਸਮਸ ਦਾ ਬਥੇਰਾ ਪਤਾ, ਮੈਂ ਇਹ ਨਹੀਂ ਕਹਿੰਦੇ ਵੀ ਕ੍ਰਿਸਮਸ ਦਾ ਨਾ ਪਤਾ ਹੋਵੇ, ਜਿਹਨਾਂ ਤਿਉਹਾਰ ਉਹਨਾਂ ਨੂੰ ਮੁਬਾਰਕ ਯਾਰ।
ਦੁਰ ਫੇਟੇ ਮੂੰਹ ਆ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਸਾਂਝਾ ਕਰੋ ਗਾਹਾਂ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਵਿਚਾਰ ਦਿਓ ਆਪਣੇ ਸਾਰੇ ਜਾਣੇ ਵੀ ਇਹਨਾਂ ਨੇ ਮਾਂ-ਬਾਪ ਦੀ ਘਾਟ ਆ ਕਿ ਇਹਨਾਂ ਦੀ ਘਾਟ ਆ ਜਾਂ ਆਪਣੇ ਪ੍ਰਬੰਧਕਾਂ ਦੀ ਘਾਟ ਆ ਜਾਂ ਆਪਣੇ ਪ੍ਰਚਾਰ ਦੀ ਘਾਟ ਆ। ਸੋ ਦੋਸਤੋ, ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ, ਦੋ ਆਗਿਆ ਵੀਡੀਓ ਖਤਮ ਕਰਨ ਦੀ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।